ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਹੈਗੇ। ਜਰਸੀ ਆ ਗਈ ਬਾਈ, ਫੁੱਲ ਵੱਡੀ ਆ ਤੇ ਟੌਪ ਕੁਆਲਿਟੀ ਦੀ ਆ ਗਈ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਲਜਿੰਦਰ ਵੀਰੇ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ ਮਾੜਾ।
ਨਾਮ ਬਾਜ ਸਿੱਧੂ ਵੀਰੇ, ਪਿੰਡ ਭਾਈਰੂਪਾ, ਤਹਿਸੀਲ ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ, ਨੇੜੇ ਭਗਤਾ ਭਾਈ ਕਾ ਸਲਾਦਪੁਰਾ, ਇਧਰ ਰਾਮਪੁਰਾ ਮੰਡੀ।
ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਚੁਰਾਸੀ ਦੋ ਸਤੱਤਰ ਸੋਲਾਂ ਦੋ ਸਤੱਤਰ ਵੀਰੇ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਇਹ ਸਾਹਮਣੇ ਜਿਹੜੀ ਆਪਾਂ ਵੈੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਓਰੀਜਨਲ ਦੂਜਾ ਸੂਆ ਬਲਜਿੰਦਰ ਵੀਰ, ਛੇ ਦੰਦ ਆ ਮੂੰਹੋਂ।
ਮੂੰਹੋਂ ਸੇ ਦੰਦਾ।
ਹਾਂਜੀ ਵੀਰੇ, ਛੇ ਦਿਨ ਹੋ ਗਏ ਸੂਈ ਨੂੰ ਵੀਰੇ।
ਕਦੋਂ ਸੂਈ ਆ ਬਾਈ? ਛੇ।
ਮਗਰ ਮੇਲ ਕਾਫ ਆ ਇਹਦੇ ਵੀਰੇ।
ਠੀਕ ਹੈ ਵੀਰੇ, ਤੇ ਕਿੰਨਾ ਦੁੱਧ ਹੋਊਗਾ ਇਸ ਵੇਲੇ?
ਦੁੱਧ ਵੀਰੇ ਇਸ ਟਾਈਮ ਤਿਆਰ ਆ ਜਿਹੜਾ ਬਾਰਾਂ ਲੀਟਰ ਆ, ਬੋਲਾ ਮੰਨ ਲਓ ਚਾਹੇ ਦੁੱਧ ਮੰਨ ਲਓ।
ਹੂੰ।
ਪਹਿਲੇ ਸੂਏ ਦਾ ਮਾਲਕ ਕਹਿੰਦੇ ਅਠਾਰਾਂ ਲੀਟਰ ਕੱਢਿਆ ਵਾ ਦੁੱਧ ਵੀਰੇ।
ਤੇ ਉਹ ਠੰਡੀ ਸੀਲ ਆ ਬਾਈ?
ਹਾਂਜੀ ਹਾਂਜੀ, ਠੰਡੀ ਸੀਲ ਆ ਵੀਰੇ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਬਾਕੀ ਆਪਾਂ ਥਣ ਲੇਵਾ ਬਾਈ ਨੇੜੇ ਤੋਂ ਚੈੱਕ ਕਰਵਾ ਲੈਣਾ। ਠੰਡੀ ਸੀਲ ਬਾਈ ਕਰਮ ਵਾਲੀ ਫੁੱਲ ਲੈ। ਨਾੜਾਂ ਨੂੜਾਂ ਦੇਖ ਸਕਦੇ ਹੋ ਬਾਈ, ਲੇਵੇ ਤੇ ਫੁੱਲ ਚੰਗੇ, ਗੁਲਾਬੀ ਥਣ ਹੈਗਾ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ, ਗੁਲਾਬੀ ਥਣ ਵੀਰੇ।
ਸਹੀ ਗੱਲ ਆ ਬਾਈ, ਗੁਲਾਬੀ ਥਣ ਆ। ਲੇਵਾ ਆਪਾਂ ਤੁਹਾਨੂੰ ਚੈੱਕ ਕਰਾਣਾ। ਕਿੰਨਾ ਕੁ ਦੁੱਧ ਕੱਢਿਆ ਹੋਇਆ ਬਾਈ ਪਿਛਲੇ ਸੂਏ?
ਦੁੱਧ ਅਠਾਰਾਂ ਲੀਟਰ ਕਹਿੰਦੇ ਆ ਮਾਲਕ ਨੇ ਵੀਰੇ, ਪਾ ਦੂਗੀ ਬਲਜਿੰਦਰ ਵੀਰੇ ਅਠਾਰਾਂ ਲੀਟਰ ਦੁੱਧ ਤਾਂ।
ਹੂੰ। ਬਾਕੀ ਲੇਵਾ ਬੜਾ ਕਮਾਲ ਆ ਗਿਆ ਯਾਰ ਹਨਾ।
ਹਾਂਜੀ ਹਾਂਜੀ ਵੀਰੇ, ਫਿਟਿੰਗ ਵਾਲਾ ਆਰਡਰ ਆ, ਖੜਨੀ ਖੁੜਨੀ ਚੰਗੀ ਆ ਪੂਰੀ ਬੱਚੇ ਦੀ।
ਲੈ। ਹੂੰ। ਸਹੀ ਗੱਲ ਆ ਬਾਈ, ਰੰਗ ਰੂਪ ਵੀ ਬੜਾ ਪਿਆਰਾ ਆ ਗਿਆ ਨਹੀਂ?
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ ਬਾਈ, ਕੁਆਲਿਟੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ। ਥਣਾ ਥੁਣਾ ਦਾ ਸਾਈਜ਼ ਇਧਰੋਂ ਵੀ ਚੈੱਕ ਕਰਵਾਉਣਾ, ਨਾੜਾਂ ਨੂੜਾਂ ਦੇਖ ਸਕਦੇ ਹੋ ਬਾਈ, ਲੇਵੇ ਦੀ ਫੁੱਲ ਚੰਗੀ ਕੁਆਲਿਟੀ ਇੱਕ ਨੰਬਰ ਆ ਗਈ ਵੈੜ ਦੀ। ਖੋਲਿਓ ਬਾਈ, ਤੋਰੇ ਮਾੜੀ ਜਿਹੀ ਆਵਾਜ਼ ਤੋੜ ਦੋ ਖੋਲ ਕੇ।
ਆ ਮਗਰਲੇ ਥਾਂ ਤੇ ਬਲਜਿੰਦਰ ਸੁਬਾ ਬੱਚਾ ਨਾ ਦੰਦ ਮਾਰ ਗਿਆ ਹਲਕਾ ਜਿਹਾ। ਕਈ ਵਾਰ ਕੋਈ ਵੀਰ ਪੁੱਛ ਲੈਂਦਾ ਵੀ ਥਣ ਤੇ ਕੀ ਪ੍ਰੋਬਲਮ ਆਈ ਵੀ ਆ, ਕੁਛ ਨਹੀਂ, ਉੱਪਰ ਥੋੜਾ ਹਲਕਾ ਜਿਹਾ ਦੰਦ ਵੱਜ ਗਿਆ ਬੱਚੇ ਤੋਂ।
ਠੀਕ ਹੈ ਬਾਈ। ਹੂੰ। ਬਾਕੀ ਬੋਦੀ ਵਾਦੀ ਬਾਈ ਚੈੱਕ ਕਰ ਸਕਦਾ, ਫੇਸ ਚੈੱਕ ਕਰ ਸਕਦਾ, ਸੁਨੱਖਪਣਾ ਜੇ ਗੱਲ ਕਰੀਏ ਵੈੜ ਚ ਫੁੱਲ ਆ ਕਿ ਨਹੀਂ?
ਬਲਜਿੰਦਰ ਵੀਰ ਤੁਰਨੀ ਤਰਨੀ ਦਿਖਾ ਬੈਠ ਦੀ।
ਹੂੰ। ਨਾਲੇ ਬਰੀਕੀ ਅੰਗ ਚ ਫੁੱਲ ਵੱਡੀ।
ਹਾਂ, ਮੜਕ ਮੁੜਕ ਦੇਖ ਬੈਠ ਕਿੰਨੀ ਜ਼ਿਆਦੇ ਆ।
ਸਹੀ ਗੱਲ ਆ। ਕੋਈ ਵੀਰ ਆਇਆਊਗਾ ਬਾਈ, ਛੋਟੀ ਜੀ ਮੰਨ ਕੇ ਨਾ ਆਇਓ, ਫੁੱਲ ਪਲੀ ਵੀ ਵੱਸੀ ਹੈਗੀ। ਥਣਾਂ ਦਾ ਜਿਹੜਾ ਸਾਈਜ਼ ਸੂਜ ਆ ਬੜਾ ਚੰਗਾ ਆ ਗਿਆ, ਲੇਵਾ ਵੀ ਕਰਮਾਂ ਨੂੰ ਬਹੁਤ ਸੋਹਣਾ ਲੱਗਿਆ ਵਾ। ਤੇ ਬਾਅਦ ਇਹਦਾ ਮੁੱਲ ਬਾਈ ਕੀ ਰਹੂਗਾ?
ਮੁੱਲ ਵੀਰੇ ਅਠੱਤਰ ਹਜ਼ਾਰ ਰੁਪਿਆ ਤੇ ਮਾਣ ਤਾਣ ਕਰ ਦਿਆਂਗੇ ਇਹਦਾ ਵੀਰੇ।
ਕਿੰਨਾ ਕਾ ਮੁੱਲ ਆ?
ਮੁੱਲ ਅਠੱਤਰ ਹਜ਼ਾਰ ਰੁਪਿਆ ਵੀਰੇ।
ਅਠੱਤਰ ਹਜ਼ਾਰ ਰੁਪਿਆ ਮੁੱਲ ਆ। ਬਾਕੀ ਬਾਈ ਕਹਿੰਦਾ ਹੈਗੇ ਤਾਂ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦਿਆਂਗੇ। ਲੈ ਬਾਈ ਆਪਾਂ ਇਧਰੋਂ ਚੈੱਕ ਕਰਵਾਉਣੇ ਆ। ਥਣ ਦੇਖੋ ਯਾਰ, ਬੜਾ ਕਮਾਲ ਦਾ ਆ ਗਿਆ, ਗੁਲਾਬੀ ਥਣ ਆ ਗਿਆ, ਥਣ ਨਹੀਂ ਮਿਲਦਾ ਬਾਅਦ ਨਾ ਇਹ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ।
ਇੱਕ ਬਲਜਿੰਦਰ ਵੀਰ ਹੋਰ ਗੱਲ ਕਰਨੀ ਆ।
ਤੇ
ਪਹਿਲਾਂ ਆਪਾਂ ਬੈੜ ਵੇਚੀ ਸੀ ਤੁਹਾਡੇ ਚੈਨਲ ਤੇ, ਪਤਾ ਕੀ ਆ, ਕੋਈ ਵੀਰ ਨਾ ਫੁੱਲ ਵੀਡੀਓ ਦੇਖ ਕੇ ਨਹੀਂ ਆਇਆ, ਸ਼ਾਰਟ ਵੀਡੀਓ ਦੇਖ ਕੇ ਆ ਗਿਆ, ਸੌਦਾ ਕਰ ਲਿਆ ਮੇਰੇ ਨਾਲ।
ਹੂੰ ਹੂੰ ਠੀਕ ਹੈ ਬਾਈ।
ਸੌਦਾ ਕਰਕੇ ਪੈਸੇ ਪਾਤੇ, ਸਵੇਰੇ ਬੈਠ ਦੇਖ ਕੇ ਬੈੜ ਦੇਖਣ ਸਾਰ ਜਦੋਂ ਤੋਰੀ, ਕਹਿੰਦਾ ਬੈੜ ਪੈਰਾਂ ਤੋਂ ਕੱਚੀ ਆ।
ਹੂੰ।
ਮੈਂ ਕਿਹਾ ਵੀ ਆਪਾਂ ਵੀਡੀਓ ਦੇ ਵਿੱਚ ਤੋਰੀ ਵੀ ਹੈ ਆਪਣੀ ਬੈੜ।
ਹੂੰ।
ਕਹਿੰਦਾ ਤੁਸੀਂ ਵੀਡੀਓ 'ਚ ਤੋਰੀ ਨਹੀਂ।
ਠੀਕ ਹੈ।
ਤੇ ਆਪਦੀ ਤਸੱਲੀ ਕਰਕੇ ਤੇ ਇੱਥੇ ਆ ਕੇ ਤਸੱਲੀ ਕਰਕੇ ਪਸ਼ੂ ਲਓ ਵੀਰੇ।
ਹੂੰ
ਆਪਾਂ ਨੇ ਕਹਿੰਦੇ ਵੀ ਹਨਾ ਪਹਿਲੀ ਸੌਦਾ ਮਾਰ ਲਓ ਫੋਨ ਤੇ, ਵੀ ਪਸ਼ੂ ਦੀ ਨਿਰਖ ਪਰਖ ਨਾ ਕਰੋ, ਨਿਰਖ ਪਰਖ ਕਰਕੇ ਲੈ ਕੇ ਜਾਓ, ਚਵਾਈ ਕਰਕੇ ਲੈ ਜਾਓ ਦੋ ਟਾਈਮ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਇਹ ਚੀਜ਼ ਦੇ ਵਿੱਚ ਬਈ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ। ਆਪਦਾ ਮੰਨ ਕੇ ਚੱਲੋ ਨਰਕ ਪੁਰਖ ਜਿਵੇਂ ਬਾਈ ਨੇ ਕਿਹਾ ਕਰ ਸਕਦੇ ਹੋ, ਭਾਵੇਂ ਚਵਾਈ ਵੀ ਕਰ ਸਕਦੇ ਹੋ। ਲੈ ਬਾਈ ਠੰਡੀ ਦੇਖੋ ਯਾਰ, ਬਾਹਲੀ ਠੰਡੀ ਆਵਾਜ਼ ਹੈ ਨਾ।
ਹਾਂਜੀ ਹਾਂਜੀ ਵੀਰੇ, ਧਾਰ ਦੇਖੋ ਵੀਰੇ, ਗੰਨੇ ਵਰਗੀ ਧਾਰ ਪਈ ਆ, ਮੋਟੀ ਚਵਾਈ ਆ।
ਹੂੰ ਮੈਂ ਕਹਿਣਾ ਕਿਆ ਬਾਤ ਆ, ਖੜਕਾ ਕਰਦੀ ਆ ਹਨਾ।
ਹਾਂ,
ਸਹੀ ਗੱਲ ਆ ਬਾਈ। ਚੋਣ ਚਵਾ ਦੇਖੋ ਕਰਮ ਵਾਲੀ ਨੂੰ ਇੱਕ ਨੰਬਰ ਲੱਗਾ, ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਵਰਦੀ ਆ। ਲੈ ਖੜਕਾ ਕਰਦੀ ਆ ਅਜੇ ਤਾਂ। ਲੈ ਕਿਆ ਬਾਤ ਆ, ਬਾਜ ਬਾਹਲੀ ਸੋਹਣੀ ਚਵਾਈ ਆ ਬਾਈ ਹਨਾ। ਕਿਆ ਬਾਤ ਆ ਬਾਈ। ਲੈ ਥਣਾ ਥਣਾ ਦਾ ਸਾਈਜ਼ ਵੀ ਨਾ ਇੱਕ ਨੰਬਰ ਆ ਗਿਆ, ਠੰਡੀ ਸੀਲ ਕਰਮ ਵਾਲੀ ਫੁੱਲ। ਬੋਦੀ ਦੇਖੋ ਯਾਰ, ਕਰਨੀ ਬੜਾ ਸੋਹਣਾ ਆ ਗਿਆ ਨਾ, ਨਿੱਕਾ ਨਿੱਕਾ ਕਰ।
ਪੂਰੀ ਜਾਤ ਬਰੀਡ ਚ ਆ ਬਾਈ, ਪੰਜਾਬ ਵਾਲੀ ਪਿਓਰ ਜਰਸੀ ਆ ਵੀਰੇ ਇਹ।
ਹੂੰ ਸਹੀ ਗੱਲ ਆ, ਫੁੱਲ ਵੱਡੀ ਆ ਬਾਈ, ਵਜਨ ਵਾਲੀ ਜਰਸੀ ਆ ਪੂਰੇ ਕਿ ਨਹੀਂ ਕੋਈ ਵੀ।
ਹਾਂ, ਕ੍ਰਾਸ ਨਹੀਂ ਹੈਗੀ ਬਲਜਿੰਦਰ ਵੀਰਾ, ਨਹੀਂ ਕ੍ਰਾਸ ਜੀ ਆਉਂਦੀਆਂ ਗੀਆਂ, ਪਿਓਰ ਪੰਜਾਬ ਵਾਲੀ ਜਰਸੀ ਆ ਇਹ, ਆ ਜਰਸੀ ਅਸਲੀ।
ਹੂੰ ਸਹੀ ਗੱਲ ਆ ਬਾਈ। ਇਹ ਨਹੀਂ ਹੈਗਾ ਵੀ ਤੁਸੀਂ ਛੋਟੀ ਜਿਹੀ ਮੰਨ ਕੇ ਆ ਜਾਓ। ਲੇਵੇ ਦੀ ਫੀਟਿੰਗ ਫੂਟਿੰਗ ਦੇਖੋ ਬਾਈ, ਬਾਹਲੀ ਕਮਾਲ ਆ ਗਈ। ਤੇ ਬਾਕੀ ਜਿਹੜੀਆਂ ਨਾੜਾਂ ਨੂੜਾਂ ਉਹ ਵੀ ਬਹੁਤ ਚੰਗੀਆਂ।
ਲੈ ਪਿੱਛੇ ਤੋਂ ਦਿਖਾ ਦੇ ਬਲਜਿੰਦਰ ਸਮਾਰ ਕੇ, ਆਰਡਰ ਆਰਡਰ ਦਿਖਾ ਦੇ ਬਾਈ।
ਹੂੰ ਲੈ ਮੈਂ ਕਹਿੰਦਾ ਕਿਆ ਬਾਤ ਆ, ਬੜਾ ਸੋਹਣਾ ਟਰੱਕ ਕਿ ਨਹੀਂ।
ਬਹੁਤ ਜ਼ਿਆਦਾ ਫਿਟਿੰਗ ਵਾਲਾ ਆਰਡਰ ਆ ਵੀਰੇ। ਵੱਡੀ ਗੱਲ ਹੈ, ਇਹ ਆਰਡਰ ਨੂੰ ਮਟੈਰਸ ਨਹੀਂ ਆਉਂਦੀ ਵੀਰੇ।
ਸਹੀ ਗੱਲ ਆ ਬਾਈ।
ਹਾਂ,
ਤੇ ਖੜਨੀ ਖੜਨੀ ਚੈੱਕ ਕਰ ਸਕਦੇ, ਘੋੜੀ ਨਾਲ ਦੀ ਕਰਮ ਵਾਲੀ ਦੀ ਖੜ ਲਈ ਖੜਨੀ ਆ।
ਬੱਚਾ ਮੇਲ ਪਾ ਗਈ, ਬੱਚਾ ਵੀ ਬਹੁਤ ਸੋਹਣਾ ਦਿੱਤਾਗਾ।
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਨੇ ਜਾਇਜ਼ ਰੱਖਿਆ ਬਾਈ। ਜੇ ਕਿਸੇ ਵੀ ਵੀਰ ਨੂੰ ਨਾ ਬੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।